ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਸੈਂਟਰ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ?
ਮੈਨੂੰ ਇਹਦੇ 'ਚ ਕੋਈ ਜ਼ਿਆਦਾ ਬਹੁਤ ਵੱਡੀ ਜਾਂ ਅੱਛੀ ਖੁ- ਖੁਸ਼ੀ ਦੀ ਖਬਰ ਸੁਣਨ 'ਚ ਨਹੀਂ ਆਉਂਦੀ ਪਈ। ਜਿਹੜੀ ਸਰਕਾਰ ਹੈ, ਇਹ ਉਹ ਸੇਵਿੰਗਸ ਨੂੰ ਲੈ ਕੇ ਕਾਫੀ ਲੋਕਾਂ ਨੂੰ ਡਿਸਕਰੇਜ ਕਰ ਰਹੀ ਹੈ। ਪੈਸਾ ਇੱਕ ਆਮ ਨਾਗਰਿਕ ਦੀ ਜੇਬ ਚੋਂ ਨਿਕਲ ਕੇ ਸਰਕਾਰ ਦੇ ਕੋਲ ਜਾਂ ਕਾਰਪੋਰੇਟ ਸੈਕਟਰ 'ਚ ਜਾਏਗਾ।
ਮੋਦੀ ਨੇ ਆਪਣੇ ਸਹਿਯੋਗੀ ਖੁਸ਼ ਕਰ
ਕਿਸਾਨ ਆਪਣੀ ਦੁਬਾਰਾ ਤੋਂ ਅੰਦੋਲਨ ਵਾਸਤੇ ਉਤਰੇ ਹੋਏ ਹੈ।
ਸਤਿ ਸ਼੍ਰੀ ਅਕਾਲ ਜੀ, Hamdard T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਸੈਂਟਰ ਦੀ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਸੱਤਵਾਂ ਬਜਟ ਪੇਸ਼ ਕੀਤਾ ਗਿਆ ਹੈ। ਕੀ ਕੁਝ ਰਾਹਤ ਦਿੱਤੀ ਗਈ ਹੈ ਤੇ ਕੀ ਕੁਝ ਜਿਹੜਾ ਕਿ ਅ, ਸੂਬਿਆਂ ਨੂੰ ਇਹਨਾਂ ਬਜਟ ਤੋਂ ਜਿਹੜਾ ਕਿ ਫਾਇਦਾ ਹੋਵੇਗਾ, ਇਸ ਸੰਬੰਧੀ ਵਧੇਰੇ ਗੱਲਬਾਤ ਕਰਾਂਗੇ। ਸਾਡੇ ਨਾਲ ਅ, ਮਸ਼ਹੂਰ ਇਕਨੋਮਿਸਟ ਅਤੇ ਜੀਐਸਟੀ ਕੰਸਲਟੈਂਟ ਅਨਿਲ ਸ਼ਰਮਾ ਮੌਜੂਦ ਨੇ। ਅ, ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਸੈਂਟਰ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ?
ਕਹਿੰਦੇ ਦੇਖੋ, ਜਦੋਂ ਵੀ ਕੋਈ ਬਜਟ ਆਉਂਦਾ ਤੇ ਇੱਕ ਆਮ ਨਾਗਰਿਕ ਜਿਹੜਾ ਹੈ ਉਹ ਬਜਟ ਤੋਂ ਬਹੁਤ ਐਕਸਪੈਕਟੇਸ਼ਨ ਕਰਦਾ ਹੈ ਨਾ। ਉਹਨੂੰ ਹੁੰਦਾ ਕਿ ਮੇਰੀ ਇਨਕਮ ਟੈਕਸ ਦੀ ਕੋਈ ਸਲੈਬ ਕੱਟ ਜਾਏਗੀ, ਕੋਈ ਮਹਿੰਗਾਈ ਦਰ ਥੱਲੇ ਆ ਜਾਏਗੀ, ਜਾਂ ਜੇ ਕੋਈ ਆਪਾਂ ਬਿਜ਼ਨਸਮੈਨ ਦੀ ਗੱਲ ਕਰੀਏ ਤਾਂ ਬਿਜ਼ਨਸਮੈਨ ਸੋਚਦਾ ਕਿ ਸ਼ਾਇਦ ਕੋਈ ਪਰਸਨਲ ਸਿਕਿਉਰਿਟੀ ਜਾਂ ਇੰਡਸਟਰੀ ਵਾਸਤੇ ਕੁਝ ਮੇਜਰ ਵਿੱਚ ਇੰਪੈਕਟ ਆਏਗਾ।
ਜੀ।
ਅ, ਤੇ ਜੇ ਆਪਾਂ ਓਵਰਆਲ ਗੱਲ ਕਰੀਏ ਬਜਟ ਦੇ ਵਾਸਤੇ ਤਾਂ ਛੋਟੇ ਐਮਐਸਐਮਈ ਵਾਸਤੇ ਜਾਂ ਇੰਡੀਵਿਜੂਅਲਸ ਵਾਸਤੇ ਮੈਨੂੰ ਇਹਦੇ 'ਚ ਕੋਈ ਜ਼ਿਆਦਾ ਬਹੁਤ ਵੱਡੀ ਜਾਂ ਅੱਛੀ ਖੁ- ਖੁਸ਼ੀ ਦੀ ਖਬਰ ਸੁਣਨ 'ਚ ਨਹੀਂ ਆਉਂਦੀ ਪਈ, ਸਿਵਾਏ ਇਸ ਤੋਂ ਕਿ ਜਿਹੜਾ ਉਹਨਾਂ ਨੇ ਨਿਊ ਟੈਕਸ ਰਜੀਮ ਦੇ ਅੰਦਰ ਕੁਝ ਬੈਨੀਫਿਟ ਜ਼ਰੂਰ ਦਿੱਤਾ ਇੰਡੀਵਿਜੂਅਲ ਨੂੰ।
ਹੂੰ ਜੀ।
ਲੇਕਿਨ ਜੇ ਆਪਾਂ ਦੇਖੀਏ ਜਿਹੜਾ ਅ, ਆਪਣੇ ਸ- ਇੱਕ ਹਿੰਦੁਸਤਾਨ ਦਾ ਜਿਹੜਾ ਇੱਕ ਟ੍ਰੈਂਡ ਹੈ, ਉਹ ਆਪਾਂ ਸੇਵਿੰਗ ਨੂੰ ਜ਼ਿਆਦਾ ਮਹੱਤਵ ਦਿੰਦੇ ਹਾਂ, ਲੇਕਿਨ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਜਿਹੜੀ ਸਰਕਾਰ ਹੈ ਇਹ ਉਹ ਸੇਵਿੰਗਸ ਨੂੰ ਲੈ ਕੇ ਕਾਫੀ ਲੋਕਾਂ ਨੂੰ ਡਿਸਕਰੇਜ ਕਰ ਰਹੀ ਹੈ।
ਜੀ।
ਇਸ ਕਰਕੇ ਨਿਊ ਸਕੀਮ ਜਿਹੜੀ ਕਿ ਜਿਹਦੇ 'ਚ ਕੋਈ ਸੇਵਿੰਗ ਤੁਹਾਨੂੰ ਜਿਹਦਾ ਬੈਨੀਫਿਟ ਨਹੀਂ ਮਿਲਦਾ, ਉਹਦੇ 'ਚ ਤਾਂ ਇਹਨਾਂ ਨੇ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦਾ ਤੁਹਾਨੂੰ ਇੱਕ ਤਰ੍ਹਾਂ ਮੋਟਾ-ਮੋਟਾ ਬੈਨੀਫਿਟ ਦੇ ਦਿੱਤਾ ਹੈ।
ਜੀ। ਜੀ।
ਲੇਕਿਨ ਜਿਹੜੀ ਓਲਡ ਸਕੀਮ ਹੈ, ਜਿੱਥੇ ਤੁਸੀਂ ਏਟੀ ਸੀ ਦੇ ਅੰਦਰ ਪ੍ਰੋਵੀਡੈਂਟ ਫੰਡ ਦੀ ਸੇਵਿੰਗ ਕਰਦੇ ਸੀ, ਲਾਈਫ ਇੰਸ਼ੋਰੈਂਸ ਪ੍ਰੀਮੀਅਮ ਦੀ ਸੇਵਿੰਗ ਕਰਦੇ ਸੀ, ਜਾਂ ਬੱਚਿਆਂ ਦੀ ਐਜੂਕੇਸ਼ਨ ਦੀ ਸੇਵਿੰਗ ਕਰਦੇ ਸੀ, ਜਾਂ ਤੁਹਾਡੇ ਮਕਾਨ ਦਾ ਜਿਹੜਾ ਲੋਨ ਸੀ ਉਹਦੀ ਸੇਵਿੰਗ ਕਰਦੇ ਸੀ, ਉਸ ਤਬਕੇ ਵਾਸਤੇ ਜੋ ਹੈ, ਉਸ ਲੋਕਾਂ ਵਾਸਤੇ ਇਸ ਬਜਟ ਦੇ ਵਿੱਚ ਉਹਨਾਂ ਨੇ ਕੁਝ ਵੀ ਪ੍ਰਾਵਧਾਨ ਨਹੀਂ ਕੀਤਾ। ਜਦਕਿ ਇਹ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਜਿਹੜੀ ਤੁਹਾਡੀ ਏਟੀ ਸੀ ਦੀ ਸੇਵਿੰਗ ਹੈ, ਜਿਹੜੀ ਲਿਮਿਟ ਹੈ, ਜਿਹੜੀ ਕਿ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਅਨਚੇਂਜਡ ਹੈ, ਤੇ ਸ਼ਾਇਦ ਉਹਦੀ ਲਿਮਿਟ ਇਸ ਵਾਰ ਵਧਾ ਕੇ ਡੇਢ ਲੱਖ ਤੋਂ ਢਾਈ ਲੱਖ ਕੀਤੀ ਜਾਏਗੀ, ਲੇਕਿਨ ਐਸਾ ਕੁਝ ਵੀ ਨਹੀਂ ਹੋਇਆ।
ਜੀ। ਹੂੰ
ਤੇ ਉਸ ਤਬਕੇ ਨੂੰ ਜਿਹੜਾ ਕਾਫੀ ਨਿਰਾਸ਼ਾ ਹੈ ਇਸ ਬਜਟ ਤੋਂ, ਕਿਉਂਕਿ ਲੋਕੀ ਹਜੇ ਵੀ ਸੇਵਿੰਗ 'ਚ ਬਲੀਵ ਕਰਦੇ ਆ ਔਰ ਕਰਨਾ ਵੀ ਚਾਹੀਦਾ, ਕਿਉਂਕਿ ਦੋ ਹਜ਼ਾਰ ਅੱਠ ਦਾ ਜਿਹੜਾ ਵਰਲਡ ਰਿਸੈਸ਼ਨ ਸੀਗਾ ਜਾਂ ਕੋਵਿਡ ਦੇ ਟਾਈਮ ਤੇ ਜਿਹੜਾ ਇੱਕ ਉਲਟਾ ਟਾਈਮ ਚੱਲਿਆ ਲੋਕਾਂ ਵਾਸਤੇ, ਉਹਦੇ ਵਿੱਚ ਲੋਕਾਂ ਦੀ ਸੇਵਿੰਗਸ ਹੀ ਨੇ ਲੋਕਾਂ ਨੂੰ ਬਚਾਇਆ।
ਜੀ।
ਤੇ ਅਸੀਂ ਔਰ ਸਾਡਾ ਇੱਕ ਕਲਚਰ ਵੀ ਹੈ ਕਿ ਅਸੀਂ ਸੇਵਿੰਗ 'ਚ ਬਲੀਵ ਕਰਦੇ ਹਾਂ, ਸੇਵਿੰਗ ਕਰਦੇ ਹਾਂ।
ਹੂੰ
ਤੇ ਇਸ ਕਰਕੇ ਸਰਕਾਰ ਹੁਣ ਸੇਵਿੰਗ ਨੂੰ ਡਿਸਕਰੇਜ ਕਰਕੇ ਲੋਕਾਂ ਨੂੰ ਇਹ ਕਹਿਣਾ ਚਾਹ ਰਹੀ ਹੈ ਕਿ ਤੁਸੀਂ ਆਪਣਾ ਪੈਸਾ ਮਾਰਕੀਟ 'ਚ ਸਿੱਟੋ, ਆਪਣੀ ਕੰਜ਼ੰਪਸ਼ਨ ਵਧਾਓ।
ਹੂੰ ਹੂੰ
ਕੰਜ਼ੰਪਸ਼ਨ ਵਧਾਉਣ ਦਾ ਰੀਜ਼ਨ ਕੀ ਹੈ? ਜੇ ਕੰਜ਼ੰਪਸ਼ਨ ਵਧਾਓਗੇ ਤਾਂ ਜੀਐਸਟੀ ਟੈਕਸ ਜਿਹੜਾ ਉਹ ਜੀਐਸਟੀ ਕੰਜ਼ੰਪਸ਼ਨ ਬੇਸਡ ਟੈਕਸ ਹੈ, ਤੇ ਉਹਦੇ ਨਾਲ ਕੀ ਹੋਏਗਾ? ਅਲਟੀਮੇਟਲੀ ਕਾਰਪੋਰੇਟ ਸੈਕਟਰ ਦੀ ਪ੍ਰੋਫਿਟ ਵਧਣਗੇ, ਠੀਕ ਹੈ, ਜੀਐਸਟੀ ਦੇ ਗਵਰਨਮੈਂਟ ਦੀ ਕਲੈਕਸ਼ਨ ਵਧੇਗੀ, ਯਾਨੀ ਕਿ ਪੈਸਾ ਇੱਕ ਆਮ ਨਾਗਰਿਕ ਦੀ ਜੇਬ ਚੋਂ ਨਿਕਲ ਕੇ ਸਰਕਾਰ ਦੇ ਕੋਲ ਜਾਂ ਕਾਰਪੋਰੇਟ ਸੈਕਟਰ 'ਚ ਜਾਏਗਾ, ਜਿਹੜਾ ਕਿ ਇੱਕ ਬਹੁਤ ਹੀ ਵੱਡਾ, ਮੈਂ ਕਹੂੰਗਾ ਕਿ ਇੱਕ ਬੜਾ ਹੀ ਗੌਰਮੈਂਟ ਦਾ ਗਲਤ ਸਟੈਪ ਹੈ।
ਹੂੰ ਹੂੰ
ਸੇਵਿੰਗ ਹੋਣੀ ਚਾਹੀਦੀ ਹੈ, ਸੇਵਿੰਗ ਦੇ ਨਾਲ ਘਰ ਚੱਲਦੇ ਹੈ, ਸੇਵਿੰਗ ਦੇ ਨਾਲ ਸਮਾਜ ਚੱਲਦਾ ਹੈ।
ਹੂੰ
ਸਮਾਜ ਦੇ ਅੰਦਰ ਲੋਕ ਇੱਕ ਦੂਸਰੇ ਨੂੰ ਸਹਾਇਤਾ ਕਰਦੇ ਰਹਿੰਦੇ ਹੈ, ਰਿਸ਼ਤੇਦਾਰਾਂ 'ਚ ਲੈਣਾ ਦੇਣਾ ਬਣਿਆ ਹੋਇਆ ਬਣਿਆ ਰਹਿਣਾ ਚਾਹੀਦਾ।
ਜੀ ਹੂੰ
ਬਟ ਸਰਕਾਰ ਇਸ ਤਰ੍ਹਾਂ ਦੀ ਪਾਲਿਸੀਜ਼ ਨੂੰ ਜਿਹੜਾ ਡਿਸਕਰੇਜ ਕਰ ਰਹੀ ਹੈ, ਜਿਹੜਾ ਕਿ ਬੜਾ ਅਣਭਾਵਨਾ ਮਾਹੌਲ ਹੈ ਸਰਕਾਰ ਵੱਲੋਂ। ਉਸ ਤੋਂ ਇਲਾਵਾ ਠੀਕ ਹੈ, ਸਰਕਾਰ ਨੇ ਸੋਸ਼ਲ ਸਿਕਿਉਰਿਟੀਜ਼ ਵਾਸਤੇ ਕਾਫੀ ਕੁਝ ਪ੍ਰਾਵਧਾਨ ਕੀਤੇ ਹਨ ਬਜਟ ਦੇ ਅੰਦਰ, ਲੇਕਿਨ ਅਗਰ ਅਸੀਂ ਪੰਜਾਬ ਦੇ ਪੁਆਇੰਟ ਆਫ ਨਾਲ ਗੱਲ ਕਰੀਏ, ਪੰਜਾਬ ਇੱਕ ਬਾਰਡਰ ਸਟੇਟ ਹੈ ਔਰ ਪੰਜਾਬ ਜਿਹੜਾ ਕਿ ਫੂਡ ਬਾਊਲ ਹੈ ਪੂਰੀ ਕੰਟਰੀ ਦਾ, ਔਰ ਪੰਜਾਬ ਨੇ ਉਸ ਫੂਡ ਨੂੰ ਉਦੋਂ ਦਿੱਤਾ ਪੰਜਾਬ ਸਰਕਾਰ ਨੂੰ ਜਾਂ ਗੌਰਮੈਂਟ ਨੂੰ ਜਾਂ ਇੰਡੀਆ ਨੂੰ, ਜਦੋਂ ਇੰਡੀਆ ਦੇ ਅੰਦਰ ਫੂਡ ਦੇ ਕ੍ਰਾਈਸਿਸ ਹੋ ਗਏ ਸੀਗੇ।
ਜੀ ਹੂੰ
ਉਸ ਦੇ ਬਾਵਜੂਦ ਪੰਜਾਬ ਅੱਜ ਆਪਣੇ ਉਸ ਜਿਹੜਾ ਉਸਦਾ ਵਿਵਸਾਇ ਸੀ ਖੇਤੀ ਦਾ, ਉਹਦੇ 'ਚ ਬੜਾ ਨੀਚੇ ਗਿਰਦਾ ਜਾ ਰਿਹਾ, ਕਿਉਂਕਿ ਪਾਣੀ ਦਾ ਲੈਵਲ ਨੀਚੇ ਆ ਗਿਆ, ਇਨਵਾਇਰਮੈਂਟ ਖਰਾਬ ਹੁੰਦਾ ਜਾ ਰਿਹਾ, ਉਹਦੇ ਨਾਲ ਪੰਜਾਬ ਆਪਣੀ ਇੱਕ ਬਹੁਤ ਵੱਡੀ ਕੋਸਟ ਦਿੰਦਾ ਜਾ ਰਿਹਾ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਬੀਇੰਗ ਅ ਪੰਜਾਬੀ ਕਿ ਸਰਕਾਰ ਜਿਹੜੀ ਸੈਂਟਰ ਸਰਕਾਰ ਹੈ ਸਾਡੀ, ਉਹ ਪੰਜਾਬ ਦੇ ਵੱਲ ਵੀ ਦੇਖੇ ਅਤੇ ਪੰਜਾਬ ਨੂੰ ਕੋਈ ਸਪੈਸ਼ਲ ਪੈਕੇਜ, ਜਿਵੇਂ ਕਿ ਮਾਨ ਸਾਹਿਬ ਨੇ ਇੱਕ ਲੱਖ ਬੱਤੀ ਹਜ਼ਾਰ ਕਰੋੜ ਦਾ ਇੱਕ ਪੈਕੇਜ ਮੰਗਿਆ ਸਿਕਸਟੀਨ ਫਾਈਨਾਂਸ ਕਮਿਸ਼ਨ ਤੋਂ, ਉਹਦੇ 'ਚ ਜਿੰਨਾ ਮੈਕਸੀਮਮ ਹੋ ਸਕਦਾ ਹੈ ਉਹ ਪੰਜਾਬ ਨੂੰ ਮਿਲੇ। ਕਿਉਂਕਿ ਜਿੱਦਾਂ ਹੁਣ ਇਸ ਬਜਟ ਤੁਸੀਂ ਦੇਖਿਆ, ਬਿਹਾਰ ਨੂੰ ਅਤੇ ਆਂਧਰਾ ਪ੍ਰਦੇਸ਼ ਨੂੰ ਸਪੈਸ਼ਲ ਪੈਕੇਜ ਦਿੱਤਾ ਗਿਆ ਹੈ।
ਇਹ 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 ਚਰਚਾ 'ਚ ਆ ਗਿਆ ਕਿ ਵਿਰੋਧੀ ਜਿਹੜੇ ਕਹਿ ਰਹੇ ਹੈਗੇ ਕਿ ਜਿਹੜੇ ਮੋਦੀ ਨੇ ਆਪਣੇ ਸਹਿਯੋਗੀ ਖੁਸ਼ ਕਰਤੇ, ਨਾਇਡੂ ਅਤੇ ਉਹ ਜਿਹੜੇ ਨਿਤਿਸ਼ ਹੈਗੇ ਨੇ, ਉਹਨਾਂ ਤਾਂ ਖੁੱਲ੍ਹੇ ਗੱਫੇ ਲੁਟਾ ਤੇ ਪੰਜਾਬ ਮੂੰਹ ਵੱਲ ਦੇਖ ਰਿਹਾ।
ਤੁਹਾਡੀ ਗੱਲ ਬਿਲਕੁਲ ਠੀਕ ਹੈ, ਕਿਉਂਕਿ ਜਦੋਂ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਦੇਸ਼ ਦੇ ਫਾਈਨਾਂਸ ਮਿਨਿਸਟਰ ਹੋ, ਤਾਂ ਤੁਸੀਂ ਪੂਰੇ ਦੇਸ਼ ਦਾ ਸੋਚਣਾ ਹੈ।
ਹੂੰ
ਤੁਸੀਂ ਸਿਰਫ ਆਪਣੀ ਸਪੋਰਟਿੰਗ ਪਾਰਟੀਜ਼ ਨੂੰ ਨਹੀਂ ਦੇਖਣਾ। ਜੇ ਤੁਹਾਡੀ ਕੋਈ ਆਪੋਜੀਸ਼ਨ ਪਾਰਟੀ ਵੀ ਹੈ, ਲੇਕਿਨ ਉਸ ਸਟੇਟ ਦੀ ਮਹੱਤਵ ਕਿਆ ਹੈ ਉਹ ਦੇਖਣੀ ਹੈ। ਪੰਜਾਬ ਅਗਰ ਅੱਜ ਅੱਜ ਅਸੀਂ ਅਗਰ ਸੋਚ ਲਈਏ ਕਿ ਪੰਜਾਬ ਫੂਡ ਬਣਾਉਣਾ ਬੰਦ ਕਰ ਦੇ, ਪ੍ਰੋਡਿਊਸ ਕਰਨਾ ਬੰਦ ਕਰ ਦੇ, ਪੈਡੀ ਉਗਾਉਣਾ ਬੰਦ ਕਰ ਦੇ, ਵੀਟ ਉਗਾਉਣਾ ਪੈਡੀ ਬੰਦ ਕਰ ਦੇ, ਤਾਂ ਸੈਂਟਰ ਗੌਰਮੈਂਟ ਦੀ ਜਿਹੜੀ ਪੀ ਡੀ ਐਸ ਸਕੀਮ ਹੈ ਉਹ ਕਿੱਥੇ ਰਹੇਗੀ?
ਹੂੰ ਹੂੰ
ਉੱਥੇ ਜਿੰਨਾ ਵੀ ਫੂਡ ਜਾ ਰਿਹਾ ਹੈ ਉਹ 'ਚ ਇੱਕ ਮੇਜਰ ਬਾਉਲ, ਮੇਜਰ ਸ਼ੇਅਰ ਜਿਹੜਾ ਪੰਜਾਬ ਦਾ ਹੈ। ਅਤੇ ਅਗਰ ਅੱਜ ਪੰਜਾਬ ਪ੍ਰੋਡਿਊਸ ਨਹੀਂ ਕਰੇਗਾ ਤਾਂ ਤੁਸੀਂ ਕੀ ਕਰੋਗੇ?
ਹੂੰ ਹੂੰ
ਔਰ ਦੂਜੇ ਪਾਸੇ ਐਮਐਸਐਮਈਜ਼ ਨੂੰ ਲੈ ਕੇ ਬਹੁਤ ਵੱਡੇ ਜਿਹੜੇ ਹੈ ਇੱਕ ਇਸ਼ੂ ਬਣੇ ਹੋਏ ਹੈ ਔਰ ਕਿਸਾਨ ਆਪਣੀ ਦੁਬਾਰਾ ਤੋਂ ਅੰਦੋਲਨ ਵਾਸਤੇ ਉਤਰੇ ਹੋਏ ਹੈ। ਇਹ ਵੀ ਇੱਕ ਸਾਡੀ ਸਮਾਜ ਦਾ ਔਰ ਇੱਕ ਸਾਡੀ ਇਕੋਨਮੀ ਦਾ ਹਿੱਸਾ ਹੈ ਅਤੇ ਇਹਨਾਂ ਨੂੰ ਵੀ ਐਡਰੈਸ ਕਰਨਾ ਜਿਹੜਾ ਉਹ ਸੈਂਟਰ ਗੌਰਮੈਂਟ ਦਾ ਹੀ ਕੰਮ ਹੈ। ਅਤੇ ਮੈਂ ਉਮੀਦ ਕਰਦਾ ਸੀਗਾ ਕਿ ਸ਼ਾਇਦ ਇਸ ਵਾਰ ਕਿਸਾਨਾਂ ਵਾਸਤੇ ਕੋਈ ਐਮਐਸਪੀ ਨੂੰ ਲੈ ਕੇ ਜਾਂ ਪੰਜਾਬ ਨੂੰ ਲੈ ਕੇ, ਪੰਜਾਬ ਬੀਇੰਗ ਅ ਬਾਰਡਰ ਸਟੇਟ, ਜਾਂ ਜਿਹੜਾ ਇੱਕ ਨਸ਼ਿਆਂ ਦਾ ਜਿਹੜਾ ਇੱਕ ਇਸ਼ੂ ਹੈ ਪੰਜਾਬ ਦੇ ਅੰਦਰ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਐਡਰੈਸ ਕੀਤਾ ਜਾਊਗਾ ਬਜਟ 'ਚ, ਲੇਕਿਨ ਇੱਦਾਂ ਦਾ ਕੁਝ ਦੇਖਣ ਨੂੰ ਨਹੀਂ ਮਿਲਿਆ।
ਜੀ ਹੂੰ ਹੂੰ
ਔਰ ਇੱਕ ਆਮ ਆਦਮੀ ਵਾਸਤੇ ਵੀ ਮੈਂ ਕਹੂੰਗਾ, ਐਮਐਸਐਮਈ ਵਾਸਤੇ ਖਾਸ ਕਰਕੇ ਟੈਕਸ ਦਾ ਕੋਈ ਰਿਲੈਕਸੇਸ਼ਨ ਨਹੀਂ ਹੈ, ਬਲਕਿ ਜਿਹੜੇ ਛੋਟੇ ਛੋਟੇ ਇਨਵੈਸਟਰ ਜਿਹੜੇ ਹੁਣ ਨਵੇਂ ਨਵੇਂ ਹਜੇ ਸ਼ੇਅਰ ਮਾਰਕੀਟ 'ਚ ਜਾਣ ਲੱਗੇ ਸੀਗੇ ਅਤੇ ਸ਼ੇਅਰ ਮਾਰਕੀਟ 'ਚ ਇਨਵੈਸਟ ਕਰਨ ਲੱਗੇ ਸੀ, ਉਹਨਾਂ ਉੱਤੇ ਵੀ ਟੈਕਸ ਬਰਡਨ ਵਧਾ ਦਿੱਤਾ ਗਿਆ ਕਿ ਸ਼ੋਰਟ ਟਰਮ ਕੈਪੀਟਲ ਗੇਨ ਜਿਹੜਾ ਸੀ, ਜਿਹੜਾ ਕਿ ਇੱਕ ਸਾਲ ਦੇ ਅੰਦਰ ਅੰਦਰ ਤੁਸੀਂ ਵੇਚ ਕੇ, ਖਰੀਦ ਕੇ ਵੇਚ ਦਿੰਦੇ ਹੋ, ਉਹਦੇ 'ਤੇ ਪਹਿਲਾਂ ਪੰਦਰਾਂ ਪਰਸੈਂਟ ਸੀ, ਉਹਨੂੰ ਵੀਹ ਪਰਸੈਂਟ ਟੈਕਸ ਕਰ ਦਿੱਤਾ।
ਹੂੰ ਜੀ ਹੂੰ
ਅਤੇ ਜਿਹੜੇ ਤੁਹਾਡੇ ਦੂਸਰੇ ਲੌਂਗ ਟਰਮ ਕੈਪੀਟਲ ਗੇਨ ਸੀਗੇ, ਚਾਹੇ ਸ਼ੇਅਰ ਮਾਰਕੀਟ ਦੇ ਚਾਹੇ ਕਿਸੇ ਹੋਰ ਐਸੈਟਸ ਦੇ ਹੈ, ਜਿਵੇਂ ਪ੍ਰੋਪਰਟੀ ਵੇਚੀ ਹੈ ਜਾਂ ਜੁਐਲਰੀ ਵੇਚੀ ਹੈ, ਉਹਦੇ 'ਤੇ ਵੀ ਹੁਣ ਤੁਹਾਨੂੰ ਜਿਹੜਾ ਦਸ ਪਰਸੈਂਟ ਦੀ ਜਗ੍ਹਾ 'ਤੇ ਸਾਢੇ ਬਾਰਾਂ ਪਰਸੈਂਟ ਟੈਕਸ ਦੇਣਾ ਪਊਗਾ।
ਹੂੰ ਹੂੰ ਜੀ ਜੀ ਸੋ ਸੋ ਕਿਸਾਨਾਂ ਦਾ ਵੀ ਇਹ ਦੂਜਾ ਅੰਦੋਲਨ ਲੱਗਿਆ, ਕੁਝ ਖਾਸ ਇਹਦਾ ਜਿਹੜਾ ਕਿ ਮੋਦੀ ਸਰਕਾਰ ਦਾ ਕੁਝ ਅਸਰ ਹੈ ਨਹੀਂ ਗਾ। ਸਿਰਫ ਇੱਕ ਪੈਕੇਜ ਡੇਢ ਲੱਖ ਕਰੋੜ ਰੁਪਏ ਦਾ ਮੈਂਸ਼ਨ ਕਰ ਦਿੱਤਾ ਗਿਆ, ਨਾ ਤਾਂ ਕਰਜ਼ ਮਾਫੀ ਦੀ ਗੱਲ ਹੋਈ ਹੈ, ਨਾ ਐਮਐਸਪੀ ਦੀ ਗੱਲ ਕੀਤੀ ਗਈ ਹੈ। ਇਸ ਨੂੰ ਲੈ ਕੇ ਕਿਸਾਨਾਂ ਦਾ ਜਿਹੜਾ ਕਿ ਮਨਾਂ ਨੂੰ ਵੀ ਠੇਸ ਪਹੁੰਚੀ ਹੈਗੀ। ਉਮੀਦ ਤਾਂ ਸੀ ਕਿ ਇਹ ਬਜਟ ਦੇ ਵਿੱਚ ਕੁਝ ਜਿਹੜਾ ਕਿ ਹੋ ਸਕਦਾ ਉਹਨਾਂ ਦਾ ਫਾਇਦਾ।
ਤੁਸੀਂ ਦੇਖੋ ਕਿ ਐਗਰੀਕਲਚਰ ਦੇ ਅੰਦਰ ਦੇਸ਼ ਦੀ ਘੱਟੋ ਘੱਟ ਪੰਜਾਹ ਪਰਸੈਂਟ ਪਾਪੂਲੇਸ਼ਨ ਕੰਮ ਕਰਦੀ ਹੈ ਨਾ, ਤੇ ਯਾਨੀ ਕਿ ਇੱਕ ਵੱਡਾ ਤਬਕਾ ਦੇਸ਼ ਦਾ ਐਗਰੀਕਲਚਰ ਤੇ ਡਿਪੈਂਡੈਂਟ ਹੈ। ਔਰ ਐਗਰੀਕਲਚਰ ਵਾਸਤੇ ਬਜਟ ਕਿੰਨਾ? ਇੱਕ ਪੁਆਇੰਟ ਪੰਜ ਦੋ ਲੱਖ ਦਾ, ਯਾਨੀ ਕਿ ਤਿੰਨ ਪਰਸੈਂਟ, ਸਾਢੇ ਤਿੰਨ ਪਰਸੈਂਟ ਦੇ ਆਸ-ਪਾਸ ਪੂਰੀ ਬਜਟ ਐਲੋਕੇਸ਼ਨ ਦਾ ਹੈ, ਤੇ ਪੰਤਾਲੀ ਪਰਸੈਂਟ ਜਾਂ ਪੰਜਾਹ ਪਰਸੈਂਟ ਪਾਪੂਲੇਸ਼ਨ ਵਾਸਤੇ ਸਿਰਫ ਤਿੰਨ ਪਰਸੈਂਟ ਦਾ ਬਜਟ।
ਹੂੰ
ਤੇ ਇਸ ਕਰਕੇ ਥੋੜ੍ਹਾ ਇਹ ਦੁੱਖ ਵੀ ਹੁੰਦਾ ਹੈ, ਲੇਕਿਨ ਪੋਲੀਟੀਕਲ ਸਿਨੈਰੀਓ ਵਿੱਚ ਸ਼ਾਇਦ ਇਹ ਸਿਸਟਮ ਇੱਦਾਂ ਹੀ ਚੱਲੇਗਾ। ਲੇਕਿਨ ਅਗਰ ਸਰਕਾਰ ਚਾਹੁੰਦੀ ਤੇ ਐਗਰੀਕਲਚਰ ਜਿਹੜਾ ਕਿ ਲਗਾਤਾਰ ਚਾਰ ਪਰਸੈਂਟ ਕੰਟਰੀਬਿਊਟ ਕਰਦਾ ਜੀ ਐਸ ਟੀ ਨੂੰ, ਔਰ ਪੰਤਾਲੀ ਪਰਸੈਂਟ ਮੈਨ ਪਾਵਰ ਜਿਹੜੀ ਹੈ ਜੀ ਐਸ ਟੀ ਇਹਦੇ 'ਚ ਐਗਰੀਕਲਚਰ 'ਚ ਖਪਤਦੀ ਹੈ, ਔਰ ਜਦੋਂ ਕੋਵਿਡ ਵੀ ਆਇਆ ਸੀ ਤੇ ਸਿਰਫ ਐਗਰੀਕਲਚਰ ਨੂੰ ਛੱਡ ਕੇ ਬਾਕੀ ਸਾਰੀ ਇਕੋਨਮੀ ਡਾਵਾਂਡੋਲ ਹੋ ਗਈ ਸੀ। ਤੇ ਅਗਰ ਇਤਨੀ ਇੰਪੋਰਟੈਂਟ ਸਾਡੀ ਇਕੋਨਮੀ ਐਕਟੀਵਿਟੀ ਹੈ, ਇਹਨੂੰ ਇੱਕ ਇੰਡਸਟਰੀ ਦੇ ਤੌਰ 'ਤੇ ਤਰੀਕੇ ਦੇ ਨਾਲ ਦਿੱਤਾ ਜਾਂਦਾ ਔਰ ਪੰਜਾਬ ਨੂੰ ਔਰ ਉਸ ਤਰੀਕੇ ਨਾਲ ਟਰੀਟ ਟਰੀਟ ਕੀਤਾ ਜਾਂਦਾ, ਤੇ ਮੈਂ ਸਮਝਦਾ ਸੀ ਕਿ ਸ਼ਾਇਦ ਪੰਜਾਬ ਦਾ ਵੀ ਭਲਾ ਹੁੰਦਾ ਤੇ ਪੂਰੇ ਦੇਸ਼ ਦਾ ਵੀ ਭਲਾ ਹੁੰਦਾ। ਲੇਕਿਨ ਫਿਲਹਾਲ ਇਸ ਬਜਟ 'ਚ ਇੱਦਾਂ ਦਾ ਕੁਝ ਦੇਖਣ ਨੂੰ ਨਹੀਂ ਮਿਲ ਰਿਹਾ।
ਸੋ ਇੱਕ ਵੱਡੀ ਗੱਲ ਇਹ ਵੀ ਹੈਗੀ ਕਿ ਜਿੰਨਾ ਵੀ ਆਪਣਾ ਟਰਾਂਸਪੋਰਟੇਸ਼ਨ ਹੈ, ਪੈਟਰੋਲ ਡੀਜ਼ਲ ਤੇ ਡਿਪੈਂਡ ਹੈ, ਫਿਰ ਜੀ ਐਸ ਟੀ ਦੇ ਦਾਇਰੇ ਦੇ ਵਿੱਚ ਕਿਉਂ ਨਹੀਂ ਲਿਆਂਦਾ ਜਾ ਰਿਹਾ ਪੈਟਰੋਲ ਡੀਜ਼ਲ ਨੂੰ? ਜੇਕਰ ਇਸ ਦੇ ਉੱਪਰ ਕੰਟਰੋਲ ਹੋਊਗਾ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਮਹਿੰਗਾਈ ਤੇ ਵੀ ਲਾਮ ਲੱਗੇਗੀ ਤੇ ਆਮ ਲੋਕਾਂ ਨੂੰ ਵੀ ਜਿਹੜਾ ਕਿ ਕੁਝ ਰਾਹਤ ਮਿਲੇਗੀ। ਫਿਰ ਇਸ ਦੇ ਉੱਪਰ ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ?
ਪਰਮਿੰਦਰ ਜੀ, ਅਗਰ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਜੁਲਾਈ ਦੋ ਹਜ਼ਾਰ ਸਤਾਰਾਂ 'ਚ ਜੀ ਐਸ ਟੀ ਇੰਟਰੋਡਿਊਸ ਕੀਤਾ ਗਿਆ ਸੀਗਾ, ਤੇ ਉਸ ਟਾਈਮ 'ਤੇ ਜਿਹੜੀਆਂ ਸਾਡੀ ਸਟੇਟ ਗੌਰਮੈਂਟ ਸੀਗੀਆਂ, ਉਹਨਾਂ ਨੂੰ ਇੱਕ ਵਰੀ ਸੀਗੀ ਕਿ ਸ਼ਾਇਦ ਜੀ ਐਸ ਟੀ ਦੇ ਆਉਣ ਦੇ ਨਾਲ ਉਹਨਾਂ ਦਾ ਰੈਵਨਿਊ ਘਟੇਗਾ। ਔਰ ਸੱਚਾਈ ਵੀ ਇਹੀ ਹੈ ਕਿ ਉਸ ਤੋਂ ਬਾਅਦ ਕੁਝ ਸਟੇਟਾਂ ਨੂੰ ਛੱਡ ਕੇ ਬਾਕੀ ਕਾਫੀ ਸਟੇਟਾਂ ਦਾ ਰੈਵਨਿਊ ਜਿਹੜਾ ਉਸ ਲੈਵਲ 'ਤੇ ਨਹੀਂ ਆਇਆ ਜਿਸ ਲੈਵਲ 'ਤੇ ਐਕਸਪੈਕਟੇਸ਼ਨ ਕੀਤੀ ਗਈ ਸੀ। ਇਸ ਕਰਕੇ ਉਦੋਂ ਜਦੋਂ ਸੈਂਟਰ ਗੌਰਮੈਂਟ ਔਰ ਸਟੇਟ ਗੌਰਮੈਂਟ ਦੀ ਆਪਸ 'ਚ ਨੈਗੋਸ਼ੀਏਸ਼ਨ ਚੱਲ ਰਹੀਆਂ ਸੀਗੀਆਂ, ਉਹਦੇ 'ਚ intentionally on the request of state governments G S T ਨੂੰ ਔਰ ਇਲੈਕਟ੍ਰਿਸਿਟੀ ਡਿਊਟੀ ਨੂੰ ਤੇ ਐਕਸਾਈਜ਼ ਔਨ ਲਿਕਰ, ਇਹਨਾਂ ਚਾਰ ਪੰਜ ਆਈਟਮਾਂ ਨੂੰ ਜੀ ਐਸ ਟੀ ਦੇ ਦਾਇਰੇ ਤੋਂ ਬਾਹਰ ਰੱਖਿਆ ਗਿਆ ਸੀ ਤੇ ਸਟੇਟਾਂ ਦੇ ਵਿੱਚ ਰੱਖਿਆ ਗਿਆ ਸੀ ਕਿ ਸਟੇਟ ਗੌਰਮੈਂਟ ਜਦੋਂ ਚਾਹਣ ਆਪਣੀ ਇਕੋਨਮੀ ਦੇ ਹਿਸਾਬ ਨਾਲ, ਆਪਣੀ ਲੋੜਵੰਦੀ ਦੇ ਹਿਸਾਬ ਦੇ ਨਾਲ ਇਹਨਾਂ ਆਈਟਮਾਂ ਉੱਤੇ ਰੇਟ ਘੱਟ ਵਧਾ ਵਧਾ ਘੱਟ ਵਧਾ ਕਰ ਸਕਦੇ ਹੈ। ਤੇ ਉਸ ਸਿਲਸਿਲੇ ਦੀ ਉਸੀ ਵਜ੍ਹਾ ਨਾਲ ਜੀ ਐਸ ਡੀਜ਼ਲ ਪੈਟਰੋਲ ਨੂੰ ਵੀ ਜੀ ਐਸ ਟੀ ਦੇ ਦਾਇਰੇ ਤੋਂ ਬਾਹਰ ਰੱਖਿਆ ਗਿਆ ਸੀ। ਹੁਣ ਜਿਹੜੀ ਇਹ ਡਿਮਾਂਡ ਉੱਠ ਰਹੀ ਹੈ ਕਿ ਜੀ ਐਸ ਟੀ ਦੇ ਵਿੱਚ ਲਿਆਉਣ ਨਾਲ ਡੀਜ਼ਲ ਪੈਟਰੋਲ ਦਾ ਰੇਟ ਸਸਤਾ ਹੋ ਜਾਏਗਾ, ਤਾਂ ਮੈਂ ਇਸ ਗੱਲ ਨੂੰ ਨਹੀਂ ਮੰਨਦਾ। ਉਹਦਾ ਰੀਜ਼ਨ ਇਹ ਹੈ ਕਿ ਜੇ ਤੁਸੀਂ ਜੀ ਐਸ ਟੀ ਦੇ ਅੰਦਰ ਲਿਆਂਦੇ ਹੋ ਡੀਜ਼ਲ ਜਾਂ ਪੈਟਰੋਲ ਨੂੰ, ਤਾਂ ਉਹਦੇ ਨਾਲ ਜੇ ਰੇਟ ਘਟਦਾ ਡੀਜ਼ਲ ਪੈਟਰੋਲ ਦਾ ਤੇ ਸਰਕਾਰ ਨੂੰ ਨੁਕਸਾਨ ਹੋਏਗਾ, ਤੇ ਜੇ ਸਰਕਾਰ ਨੂੰ ਨੁਕਸਾਨ ਹੋਏਗਾ ਤਾਂ ਸਰਕਾਰ ਕੋਈ ਨਾ ਕੋਈ ਸੈਸ ਲਗਾ ਕੇ ਉਹ ਨੁਕਸਾਨ ਆਪਣਾ ਪੂਰਾ ਕਰ ਲੇਗੀ।
ਜੀ
ਇੱਕ ਤਾਂ ਇਹ ਗੱਲ।
ਹੂੰ ਜੀ
ਦੂਸਰੀ ਗੱਲ, ਜੇ ਵਾਕਈ ਸਰਕਾਰਾਂ, ਸਟੇਟ ਗੌਰਮੈਂਟ ਦੀ ਜਾਂ ਸੈਂਟਰ ਗੌਰਮੈਂਟ ਦੀ, ਅਗਰ ਵਾਕਈ ਉਹ ਸੀਰੀਅਸ ਹੈ ਕਿ ਡੀਜ਼ਲ ਪੈਟਰੋਲ ਦਾ ਰੇਟ ਘੱਟ ਹੋਣਾ ਚਾਹੀਦਾ ਹੈ, ਤਾਂ ਜਿਹੜੀ ਸੈਂਟਰ ਗੌਰਮੈਂਟ ਨੇ ਸੈਂਟਰਲ ਐਕਸਾਈਜ਼ ਡਿਊਟੀ ਲਗਾ ਰੱਖੀ ਹੈ ਡੀਜ਼ਲ ਪੈਟਰੋਲ ਤੇ, ਇੱਧਰ ਸਟੇਟਾਂ ਨੇ ਜਿਹੜਾ ਵੈਟ ਲਗਾ ਰੱਖਿਆ ਇਹਦੇ ਉੱਤੇ ਡੀਜ਼ਲ ਪੈਟਰੋਲ ਤੇ, ਉਹਨਾਂ ਨੂੰ ਘਟਾ ਦੇਣ।
ਜੀ ਜੀ
ਹੁਣ ਵੀ ਘਟਾ ਸਕਦੇ ਆ ਉਹ ਉਹ ਘਟਾ ਦੇਣਗੇ।
ਹੂੰ
ਜਦੋਂ ਹੀ ਉਹ ਰੇਟ ਘਟੇਂਗੇ ਤਾਂ ਬਾਕੀ ਸਾਰੀਆਂ ਆਈਟਮਾਂ ਦੇ ਰੇਟ ਆਪਣੇ ਆਪ ਘਟ ਜਾਣਗੇ। ਤੇ ਇਸ ਕਰਕੇ ਇਹਨੂੰ ਕਹਿਣਾ ਕਿ ਉਹ ਜੀ ਐਸ ਟੀ 'ਚ ਲਿਆਉਣ ਤੋਂ ਬਾਅਦ ਹੀ ਘਟੇਗਾ, ਐਸਾ ਨਹੀਂ ਹੈ। ਉਹ ਅੱਜ ਵੀ ਘਟ ਸਕਦਾ, ਚਾਹੇ ਉਹ ਜੀ ਐਸ ਟੀ 'ਚ ਨਹੀਂ ਹੈ।
ਸੋ ਕੁਝ ਜਿਹੜੇ ਕਿ ਮੋਬਾਈਲ ਹੋ ਗਿਆ, ਹੋਰ ਜਿਹੜੀ ਕਿ ਅਸੈਸਰੀਜ਼ ਹੋ ਗਿਆ, ਇਲੈਕਟ੍ਰੋਨਿਕ ਸਮਾਨ ਹੋ ਗਿਆ, ਇਹਨਾਂ ਨੂੰ ਕੁਝ ਰਾਹਤ ਦਿੱਤੀ ਗਈ ਹੈ, ਕੁਝ ਪਰਸੈਂਟੇਜ ਘਟਾਈ ਗਈ ਹੈਗੀ ਹੈ। ਕੀ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਚਾਈਨਾ ਦਾ ਪ੍ਰਭਾਵ ਹੋਰ ਨਹੀਂ ਵੱਧ ਜੂਗਾ? ਕਿਉਂਕਿ ਸੱਤਰ ਤੋਂ ਅੱਸੀ ਪਰਸੈਂਟ ਤਾਂ ਪਹਿਲਾਂ ਹੀ ਉਹ ਇੰਡੀਅਨ ਮਾਰਕੀਟ ਨੂੰ ਕੈਪਚਰ ਕਰਕੇ ਬੈਠਾ। ਜੇਕਰ ਆਪਾਂ ਉਹਨਾਂ ਨੂੰ ਛੂਟ ਦੇਵਾਂਗੇ ਸਮਾਨ ਦੀ ਤਾਂ ਫਿਰ ਹੋਰ ਜ਼ਿਆਦਾ ਉੱਥੇ ਉਹਨਾਂ ਦੀ ਮਾਰਕੀਟ ਕੈਪਚਰਿੰਗ ਹੋ ਜੂਗੀ।
ਅੱਜ ਦੇ ਅਗਰ ਤੁਸੀਂ ਬਜਟ ਨੂੰ ਧਿਆਨ ਨਾਲ ਸੁਣਿਆ ਹੋਵੇ ਤਾਂ ਮੈਡਮ ਸੀਤਾਰਮਨ ਕਹਿੰਦੇ ਆ ਕਿ ਸਾਡੀ ਜਿਹੜੀ ਮੋਬਾਈਲ ਮੈਨੂਫੈਕਚਰਿੰਗ ਇੰਡਸਟਰੀ ਹੈ, ਉਹ ਕਾਫੀ ਮੈਚੁਰ ਹੋ ਗਈ ਹੈ। ਉਸ ਨੂੰ ਕਰਦੇ ਉਹਨਾਂ ਨੇ ਕਸਟਮ ਡਿਊਟੀ ਨੂੰ ਰਿਡਿਊਸ ਕੀਤਾ ਇੰਪੋਰਟਡ ਨੂੰ। ਤੇ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਅਗਰ ਅਸੀਂ ਜਿਹੜੀ ਇੰਪੋਰਟਡ ਚੀਜ਼ਾਂ, ਉਹਨਾਂ ਦੀ ਕਸਟਮ ਡਿਊਟੀ ਘਟਾਵਾਂਗੇ ਤਾਂ ਉਹਦੇ ਨਾਲ ਬਾਹਰੋਂ ਜਿਹੜੀ ਬਾਹਰੋਂ ਦੀ ਜਿਹੜੀ ਇੰਡਸਟਰੀ ਹੈ, ਬਾਹਰਲੇ ਜਿਹੜੇ ਦੇਸ਼ ਹੈ, ਉਹ ਆਪਣਾ ਮਟੀਰੀਅਲ ਜਿਹੜਾ ਇੰਡੀਆ 'ਚ ਭੇਜਣਗੇ, ਕਿਉਂਕਿ ਉਹਨਾਂ ਨੂੰ ਸਸਤਾ ਇੱਥੇ ਸਸਤਾ ਮਿਲੇਗਾ ਔਰ ਇੰਪੋਰਟਰ ਇੰਪੋਰਟ ਕਰਨਗੇ। ਤੇ ਇਸ ਕਰਕੇ ਗੋਲਡ ਹੈ ਜਾਂ ਮੋਬਾਈਲ ਹੈ ਜਾਂ ਕੁਝ ਕੈਂਸਰ ਦੀਆਂ ਦਵਾਈਆਂ ਵੀ ਇਹਨਾਂ ਨੇ ਸਸਤੀਆਂ ਕੀਤੀਆਂ ਜਾਂ ਕੁਝ ਪਲਾਸਟਿਕ ਆਈਟਮ ਸਸਤੇ ਕੀਤੇ, ਜਿਹੜੇ ਕਿ ਹੋ ਸਕਦਾ ਹੈ ਕਿ ਜਿਵੇਂ ਮੈਡੀਸਿਨਸ ਦੀ ਗੱਲ ਕਰੀਏ ਆਪਾਂ, ਕੈਂਸਰ ਦੇ ਮੈਡੀਸਿਨਸ ਨੂੰ ਜਾਂ ਲਾਈਫ ਸੇਵਿੰਗ ਡਰੱਗਸ ਹੈ, ਉਹਨਾਂ 'ਚ ਅਗਰ ਰੇਟ ਘੱਟ ਰਿਡਿਊਸ ਹੋਇਆ ਤੇ ਨੈਚੁਰਲੀ ਮੈਂ ਸਮਝਦਾ ਕਿ ਪੇਸ਼ੈਂਟ ਦੀ ਜਾਂ ਜਿਹੜੇ ਬਿਮਾਰ ਲੋਕ ਆ, ਉਹਨਾਂ ਵਾਸਤੇ ਫਾਇਦਾ ਹੈ। ਲੇਕਿਨ ਆਪਾਂ ਓਵਰਆਲ ਗੱਲ ਕਰੀਏ ਤੇ ਜੇ ਆਪਾਂ ਕਸਟਮ ਡਿਊਟੀ ਘਟਾਉਂਦੇ ਹਾਂ ਤਾਂ ਉਹਦੇ ਨਾਲ ਸਾਡੀ ਜਿਹੜੀ ਲੋਕਲ ਇੰਡਸਟਰੀ ਹੈ, ਉਹਨੂੰ ਵੀ ਇੱਕ ਧੱਕਾ ਲੱਗਦਾ ਹੈ, ਉਹਨੂੰ ਵੀ ਧੱਕਾ ਲੱਗਦਾ।
ਹੂੰ
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚਾਈਨਾ ਉਹ 'ਤੇ ਜ਼ਿਆਦਾ ਪ੍ਰਭਾਵਿਤ ਹੋਏਗਾ, ਡੈਫੀਨੇਟਲੀ ਚਾਈਨਾ ਹੋਇਆ ਜਾਂ ਹੋਰ ਜਿਹੜੀ ਕੰਟਰੀ ਹੈ ਜਿੱਥੋਂ ਦੀ ਇਹ ਮਾਲ ਆਉਂਦਾ ਹੈ, ਉਹਨਾਂ ਨੂੰ ਉਹਦਾ ਬੈਨੀਫਿਟ ਜ਼ਰੂਰ ਮਿਲੇਗਾ।
ਸੋ ਜਿਹੜਾ ਕਰੋੜਾਂ ਨੌਜਵਾਨਾਂ ਨੂੰ ਰੋਜ਼ਗਾਰ ਦੀ ਗੱਲ ਆਖੀ ਗਈ ਹੈ, ਜੇਕਰ ਆਪਾਂ ਇੰਪੋਰਟ ਡਿਊਟੀ ਘਟਾਉਂਦੇ ਹਾਂ ਤਾਂ ਫਿਰ ਉਹ ਇੱਕ ਕਹਿ ਦਈਏ ਕਿ ਸ਼ੋਸ਼ਾ ਹੀ ਹੋ ਗਿਆ, ਸਬਜ਼ ਬਾਗ ਦਿਖਾ ਦਿੱਤਾ ਗਿਆ। ਫਿਰ ਕਿਸ ਤਰ੍ਹਾਂ ਦੇ ਨਾਲ ਉਹ ਜਿਹੜਾ ਕਿ ਟਾਰਗੇਟ ਆ ਪੂਰਾ ਹੋਵੇਗਾ, ਜਿਹੜਾ ਕਿ ਦੋ ਕਰੋੜ ਨੌਕਰੀਆਂ ਦਾ ਸੀਗਾ?
ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜੇ ਅਸੀਂ ਇੱਕ ਪਾਸੇ ਕਹਿੰਦੇ ਕਿ ਅਸੀਂ ਕਸਟਮ ਕਸਟਮ ਡਿਊਟੀ ਘਟਾਤੀ ਜਾਂ ਕੋਈ ਹੋਰ ਰੇਟ ਘਟਾਤਾ ਜਿਹਦੇ ਨਾਲ ਇੰਪੋਰਟ ਵੱਧ ਗਿਆ ਸਪੋਜ਼, ਤੇ ਇੱਧਰ ਸਾਡੀ ਲੋਕਲ ਇੰਡਸਟਰੀ ਹਿੱਟ ਹੋਏਗੀ ਤੇ ਜੋ ਰੋਜ਼ਗਾਰ ਕਿੱਥੋਂ ਆਏਗਾ? ਦੂਸਰਾ, ਹੁਣ ਜਿਹੜਾ ਇਸ ਬਜਟ 'ਚ ਇਹਨਾਂ ਨੇ ਪ੍ਰਾਵਧਾਨ ਕੀਤਾ ਕਿ ਅਸੀਂ ਪੰਜ ਸੌ ਵੱਡੀਆਂ ਜਿਹੜੀਆਂ ਸਾਡੀ ਕੰਪਨੀਆਂ ਦੇਸ਼ ਦੀਆਂ, ਉਹਦੇ 'ਚ ਅਸੀਂ ਇੱਕ ਲੱਖ ਯੂਥ ਨੂੰ ਹਰ ਸਾਲ ਟ੍ਰੇਨਿੰਗ ਦਵਾਵਾਂਗੇ ਤੇ ਉਹ ਉਹਨਾਂ ਨੂੰ ਉੱਥੇ five thousand rupees per month ਵੀ ਮਿਲੇਗਾ ਤੇ ਛੇ ਹਜ਼ਾਰ ਅਲੱਗ ਵੀ ਇੱਕ ਐਡੀਸ਼ਨਲ ਅਮਾਊਂਟ ਮਿਲੇਗਾ। ਲੇਕਿਨ ਕੁਐਸਚਨ ਇਹ ਹੈ ਕਿ ਜਦੋਂ ਉਹ ਟ੍ਰੇਨਿੰਗ ਲੈ ਲੈਣਗੇ, ਉਸ ਤੋਂ ਬਾਅਦ ਉਹਨਾਂ ਦਾ ਕੀ ਹੋਏਗਾ? ਟ੍ਰੇਨਿੰਗ ਤੇ ਇੱਕ ਸਾਲ ਦੀ ਹੋਏਗੀ, ਡੇਢ ਸਾਲ ਦੀ ਹੋਏਗੀ, ਦੋ ਸਾਲ ਦੀ ਹੋਏਗੀ।
ਹੂੰ ਜੀ।
ਇੱਕ ਸਾਲ ਦੀ ਹੋਈ ਤੇ ਪੰਜ ਹਜ਼ਾਰ ਰੁਪਏ ਦੇ ਹਿਸਾਬ ਨਾਲ ਸੱਠ ਸੱਤਰ ਹਜ਼ਾਰ ਰੁਪਏ ਉਹਨਾਂ ਨੇ ਅਗਰ ਮਿਲ ਵੀ ਗਿਆ, ਉਸ ਤੋਂ ਬਾਅਦ ਕਿਆ ਉਹਨਾਂ ਨੂੰ ਜੋਬ ਮਿਲੇਗੀ? That is a big question, ਕਿਉਂਕਿ ਹਜੇ ਤੱਕ ਦੇ ਜਿਹੜਾ ਸਾਡੇ ਡਿਵੈਲਪਮੈਂਟ ਹੋ ਰਹੀ ਹੈ ਇਕੋਨਮੀ ਦੀ ਜਾਂ ਜਿੰਨੀ ਵੀ ਅੱਜ ਤੱਕ ਆਪਾਂ ਗੱਲ ਕੀਤੀ ਹੈ, ਜੋਬ ਤੇ ਹੈ ਹੀ ਨਹੀਂ, ਜੋਬ ਜਨਰੇਸ਼ਨ ਕ੍ਰੀਏਸ਼ਨ ਤੇ ਹੈ ਹੀ ਨਹੀਂ, ਤੇ ਜੋਬ ਨਹੀਂ ਹੈ।
ਹੂੰ ਹੂੰ
ਔਰ ਇਹ ਜਿਵੇਂ ਆਪਾਂ ਅਗਨੀਵੀਰ 'ਚ ਵੀ ਗੱਲ ਕੀਤੀ ਕਿ ਚਾਰ ਚਾਰ ਸਾਲ ਦੀ ਆਪਾਂ ਉਹਨਾਂ ਨੂੰ ਆਰਮੀ 'ਚ ਭਰਤੀ ਕਰਾਵਾਂਗੇ, ਇੱਥੇ ਵੀ ਅਗਰ ਕੋਈ ਬੰਦਾ ਇੰਡਸਟਰੀ ਦੇ ਅੰਦਰ ਇੱਕ ਸਾਲ ਡੇਢ ਸਾਲ ਕੰਮ ਕਰ ਗਿਆ, ਉਸ ਤੋਂ ਬਾਅਦ ਫਿਰ ਵਿਹਲਾ ਹੋ ਗਿਆ, ਤੇ ਉਸ ਤੋਂ ਬਾਅਦ ਕੀ ਕਰੇਗਾ ਉਹ?
ਜੀ। ਹੂੰ ਹੂੰ
ਤੇ ਆਪਾਂ ਨੂੰ ਤੇ ਜੋਬ ਗਰੰਟੀ ਚਾਹੀਦੀ ਹੈ ਇਸ ਟਾਈਮ।
ਜੀ ਜੀ ਦੂਜੇ ਪਾਸੇ ਨਿਗਾਹ ਮਾਰੀ ਜਾਵੇ ਤਾਂ ਹੈਲਥ ਸੈਕਟਰ ਹੋ ਗਿਆ, ਐਜੂਕੇਸ਼ਨ ਸੈਕਟਰ ਹੋ ਗਿਆ, ਇੱਥੇ ਉੱਪਰ ਖਾਸ ਧਿਆਨ ਦੇਣ ਦੀ ਲੋੜ ਸੀ, ਪਰ ਇੱਥੇ ਵੀ ਕੁਝ ਵਧੀਆ ਰੁਝਾਨ ਨਹੀਂ ਦੇਖਣ ਨੂੰ ਮਿਲਿਆ।
ਬਿਲਕੁਲ ਠੀਕ ਹੈ, ਉਹਨਾਂ ਨੇ ਵੈਸੇ ਕਿਹਾ ਤੇ ਹੈ ਕਿ ਅਸੀਂ ਹਸਪੀਟਲ ਬਣਾਵਾਂਗੇ, ਲੇਕਿਨ ਜਿਹੜੇ ਹਸਪੀਟਲ ਪਹਿਲਾਂ ਐਲਾਨ ਹੋ ਚੁੱਕੇ ਉਹਨਾਂ ਦਾ ਕੀ ਹੈ?
ਉਹਨਾਂ ਦਾ ਕੀ ਹੈ?
ਅੱਜ ਤੁਸੀਂ ਦੇਖੋ ਕਿ ਪੀਜੀਆਈ ਦੇ ਉੱਤੇ ਇੰਨਾ ਪ੍ਰੈਸ਼ਰ ਹੈ, ਚੰਡੀਗੜ੍ਹ ਪੀਜੀਆਈ ਦੇ ਉੱਤੇ, ਕਿ ਉੱਥੇ ਜੰਮੂ ਕਸ਼ਮੀਰ ਤੋਂ ਲੈ ਕੇ ਦੇਹਰਾਦੂਨ, ਉੱਤਰਾਖੰਡ ਤੋਂ ਲੈ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਪਣਾ ਇਲਾਜ ਕਰਾਉਣ ਲਈ ਆਉਂਦੇ ਹੈ। ਔਰ ਕੋਵਿਡ ਤੋਂ ਬਾਅਦ ਤਾਂ ਪੀਜੀਆਈ ਦਾ ਜਿਹੜਾ ਪੇਸ਼ੈਂਟ ਦਾ ਫੁੱਟਫਾਲ ਹੈ, ਉਹ ਤਾਂ ਡਬਲ ਤੋਂ ਜ਼ਿਆਦਾ ਹੋ ਗਿਆ। ਡਾਕਟਰ ਉਸ ਸਪੀਡ ਨਾਲ ਨਹੀਂ ਵਧੇ। ਇੱਕ ਇੱਕ ਡਾਕਟਰ ਕੋਲ ਇੰਨਾ ਪ੍ਰੈਸ਼ਰ ਹੈ ਅੱਜ ਦੀ ਡੇਟ ਦੇ ਅੰਦਰ ਪੀਜੀਆਈ ਦੇ ਅੰਦਰ ਕਿ ਮੈਡੀਕਲ ਪ੍ਰਾਈਵੇਟ ਸੈਕਟਰ 'ਚ ਜਿਹੜਾ ਹਸਪੀਟਲ ਉਹ ਇੰਨੇ ਮਹਿੰਗੇ ਆ ਕਿ ਇੱਕ ਆਮ ਆਦਮੀ ਜਿਹੜਾ ਹੈ ਉਹ ਮੈਡੀਕਲ ਬਾਹਰੋਂ ਦੀ ਉਹਦੀ ਹਸਪੀਟਲ ਦੀ ਸਰਵਿਸ ਲੈ ਹੀ ਨਹੀਂ ਸਕਦਾ ਜੇ, ਜਾਂ ਫਿਰ ਜਿਨ੍ਹਾਂ ਨੇ ਉਹ ਲੈ ਸਕਦੇ ਜਿਨ੍ਹਾਂ ਨੇ ਇੰਸ਼ੋਰੈਂਸ ਕਰਾ ਰੱਖੀ ਹੈ। ਪ੍ਰਾਈਵੇਟ ਸੈਕਟਰ ਦੇ ਵਿੱਚ ਹਸਪੀਟਲ ਦਾ ਇਹ ਹਾਲ ਹੈ ਕਿ ਸਾਨੂੰ ਪਹਿਲਾਂ ਤੁਹਾਨੂੰ ਪੁੱਛਦੇ ਕਿ ਕਿਆ ਤੁਹਾਡੀ ਕੋਈ ਪਾਲਿਸੀ ਹੈ, ਤੇ ਇਹਦਾ ਮਤਲਬ ਉੱਥੇ ਵੀ ਕਿਤੇ ਨਾ ਕਿਤੇ ਕੁਝ ਮਿਸਮੈਨੇਜਮੈਂਟ ਹੈ ਜਾਂ ਐਮਬੈਜ਼ਲਮੈਂਟ ਹੈ ਕਿ ਕਿ ਇੱਕ ਪਾਰਟਿਕੂਲਰ ਟਾਰਗੇਟ ਦੇ ਨਾਲ ਕੰਮ ਕੀਤਾ ਜਾ ਰਿਹਾ ਤੇ ਇੱਕ ਜਿਹੜੀ ਸੇਵਾ ਭਾਵ ਦਾ ਜਿਹੜਾ ਇੱਕ ਮੁੱਦਾ ਹੈ ਮੈਡੀਕਲ ਲਾਈਨ ਦਾ, ਉਹ ਕਿਤੇ ਨਾ ਕਿਤੇ ਡਿਫੀਟ ਹੁੰਦਾ ਨਜ਼ਰ ਆ ਰਿਹਾ।
ਹੂੰ ਸੋ ਕਿੰਨੇ ਨੰਬਰ ਦੇਣਾ ਚਾਹੋਗੇ ਤੁਸੀਂ ਐਜ਼ ਅ ਜੀਐਸਟੀ ਕੰਸਲਟੈਂਟ ਹੋਣ ਦੇ ਨਾਤੇ?
ਮੇਰੇ ਹਿਸਾਬ ਨਾਲ ਬਜਟ 'ਚ ਕੋਈ ਬਹੁਤ ਕੁਝ, ਕੋਈ ਇਸ ਸਰਕਾਰ ਦਾ ਮੋਦੀ ਥ੍ਰੀ ਦਾ ਇੱਕ ਪਹਿਲਾ ਬਜਟ ਹੈ ਔਰ ਇੱਕ ਲੌਂਗ ਰਨ ਇੰਪੈਕਟ ਦੇਣ ਵਾਲਾ ਬਜਟ ਹੈ, ਤਾਂ ਉਸ ਹਿਸਾਬ ਨਾਲ ਮੇਰੇ ਮੈਨੂੰ ਨਹੀਂ ਲੱਗਦਾ ਕਿ ਕੋਈ ਜ਼ਿਆਦਾ ਇਹਦੇ 'ਚ ਲੋਕਾਂ ਨੂੰ ਰਾਹਤ ਮਿਲੇਗੀ, ਖਾਸ ਕਰਕੇ ਜਿਹੜੀ ਓਲਡ ਸਕੀਮ ਦੀ ਇਨਕਮ ਟੈਕਸ ਲੋਕ ਹੈ ਜਾਂ ਜਿਹੜੇ ਬੰਦੇ ਹੁਣ ਸ਼ੇਅਰ ਮਾਰਕੀਟ 'ਚ ਜਾ ਰਹੇ, ਕਿਉਂਕਿ ਸ਼ੇਅਰ ਮਾਰਕੀਟ ਅੱਜ ਦੀ ਡੇਟ 'ਚ ਇੱਕ ਐਸਾ ਈਜ਼ੀ ਗੋਇੰਗ ਪ੍ਰੋਸੈਸ ਬਣ ਗਿਆ ਸੀ ਕਿ ਲੋਕਾਂ ਨੂੰ ਛੇਤੀ ਪੈਸਾ ਮਿਲ ਜਾਂਦਾ ਸੀਗਾ, ਕਿਉਂਕਿ ਇੰਡਸਟਰੀ ਦੇ ਅੰਦਰ ਕੋਈ ਇਨਵੈਸਟਮੈਂਟ ਨਹੀਂ ਕਰ ਰਿਹਾ, ਟ੍ਰੇਡ ਦਾ ਬੁਰਾ ਹਾਲ ਹੈ, ਲੋਕ ਬਿਜ਼ਨਸ 'ਚ ਵੀ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ ਉਹਨਾਂ ਨੂੰ, ਤੇ ਉਹ ਸੋਚਦੇ ਚਲੋ ਸ਼ੇਅਰ ਮਾਰਕੀਟ 'ਚ ਲਗਾ ਦਿੰਦੇ ਹਾਂ, ਲੇਕਿਨ ਸ਼ੇਅਰ ਮਾਰਕੀਟ 'ਚ ਵੀ ਇੱਕ ਮਾਰ ਪਈ ਹੈ, ਡਿਸਕਰੇਜਮੈਂਟ ਮਿਲੀ ਹੈ ਇਸ ਬਜਟ ਤੋਂ।
ਹੂੰ ਜੀ
ਤੇ ਮੈਂ ਅਗਰ ਕਹੂੰਗਾ ਤਾਂ ਵੱਧ ਤੋਂ ਵੱਧ ਮੈਂ ਪੰਜ ਨੰਬਰ ਦੇ ਸਕਦਾ ਦਸ ਵਿੱਚੋਂ।
ਹੂੰ ਸੋ ਬਾਕੀ ਗੱਲਬਾਤ ਕੀਤੀ ਹੈਗੀ ਆ ਅਨਿਲ ਸ਼ਰਮਾ ਜੀ ਨਾਲ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਕੁਝ ਖਾਸ ਰਾਹਤ ਨਹੀਂ ਮਿਲੀ ਹੈ। ਸੋ ਤੁਹਾਡਾ ਇਸ ਬਜਟ ਨੂੰ ਲੈ ਕੇ ਕੀ ਓਪੀਨੀਅਨ, ਕੀ ਵਿਚਾਰ ਨੇ, ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।